ਸੋ ਕਿੰਨੇ ਹੀ ਮਾਮਲੇ ਰੋਜ਼ਾਨਾ ਸਾਡੇ ਸਾਹਮਣੇ ਆਉਂਦੇ ਹਨ ਕਿ ਇਮੀਗ੍ਰੇਸ਼ਨ ਫਰਾਡ ਤੋਂ ਬਚੋ, ਧੋਖਿਆਂ ਤੋਂ ਬਚੋ, ਪਰ ਫਿਰ ਵੀ ਆਪਾਂ ਕਹਾਂਗੇ ਲੋਕ ਟਲਦੇ ਨਹੀਂ। ਹਜੇ ਵੀ ਪੰਜਾਬ ਦੇ ਖਾਸ ਕਰ ਨੌਜਵਾਨਾਂ 'ਚ ਇਹੀ ਮਨ ਦੇ ਵਿੱਚ ਹੈ ਕਿ ਅਸੀਂ ਬਾਹਰ ਜਾ ਕੇ ਡਾਲਰ ਕਮਾਵਾਂਗੇ, ਪਾਉਂਡ ਕਮਾਵਾਂਗੇ, ਇੱਕ ਚੰਗਾ ਭਵਿੱਖ ਆਪਣਾ ਬਣਾ ਲਵਾਂਗੇ, ਭਾਵੇਂ ਉੱਥੇ ਜਾ ਕੇ ਬੇਰੀਆਂ ਦੇ ਬੇਰ ਹੀ ਕਿਉਂ ਨਾ ਤੋੜਨੇ ਪੈਣ, ਪਰ ਲੋਕਾਂ ਦੀ ਗਿਣਤੀ ਹਲੇ ਵੀ ਦਿਨੋਂ ਦਿਨ ਵੱਧ ਰਹੀ ਹੈ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਚੰਡੀਗੜ੍ਹ ਤੇ ਲੋਕ ਇਸ ਕਰਕੇ ਭਰੋਸਾ ਕਰਦੇ ਨੇ ਬਈ ਉੱਥੇ ਜਿਹੜੇ ਆਫਿਸ ਖੁੱਲੇ ਨੇ, ਕਿਉਂਕਿ ਪੰਜਾਬ ਦੀ ਰਾਜਧਾਨੀ ਹੈ, ਸਰਕਾਰੀ ਅਫਸਰ ਸਾਰੇ ਉੱਥੇ ਬੈਠੇ ਨੇ, ਐਮਬੈਸੀਆਂ ਨਾਲ ਜੁੜੇ ਬੰਦੇ ਬੈਠੇ ਨੇ, ਕਿ ਇੱਥੇ ਇਮੀਗ੍ਰੇਸ਼ਨ ਫਰਾਡ ਨਹੀਂ ਹੋਏਗਾ। ਹੋਰ ਗਾਹੇ ਬਗਾਹੇ ਪਿੰਡਾਂ ਜਿਹੜੇ ਏਜੰਟ ਬੈਠੇ ਨੇ ਉਹ ਫਰਾਡ ਕਰਦੇ ਨੇ। ਪਰ ਅਸੀਂ ਅਗਸਤ ਅਤੇ ਸਤੰਬਰ ਮਹੀਨੇ ਦੇ ਚੰਡੀਗੜ੍ਹ ਪੁਲਿਸ ਵੱਲੋਂ ਹੀ ਦਰਜ ਕੀਤੇ ਗਏ ਦਰਜਨ ਦੇ ਕਰੀਬ ਕੇਸਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੇ ਪੁਲਿਸ ਨੇ ਦਰਜ ਕੀਤੇ ਔਰ ਕਰੋੜਾਂ ਰੁਪਏ ਦੀ ਠੱਗੀ ਦੇ ਕੇਸ ਇਹ ਜਿਹੜਾ ਹੋਏ ਨੇ। ਕਈ ਥਾਵਾਂ ਤੇ ਅਸੀਂ ਆਪਣਾ ਫਰਜ਼ ਪੂਰਾ ਕਰਦੇ ਹੋਏ ਜਾ ਕੇ ਇਹਨਾਂ ਧੋਖੇਬਾਜ਼ ਇਮੀਗ੍ਰੇਸ਼ਨ ਨੂੰ ਫੜੀਏ। ਚੰਡੀਗੜ੍ਹ ਸੈਕਟਰ 34 'ਚ ਅੱਜ ਅਸੀਂ ਤਿੰਨ ਥਾਵਾਂ ਤੇ ਜਾ ਕੇ ਆਏ, ਪਰ ਤਿੰਨੋਂ ਹੀ ਉਹ ਕਿਸੇ ਨੇ 14 ਲੱਖ ਦੀ ਠੱਗੀ ਮਾਰੀ, ਕਿਸੇ ਨੇ 16 ਲੱਖ ਦੀ ਮਾਰੀ, ਕਿਸੇ ਨੇ 13 ਲੱਖ ਦੀ ਮਾਰੀ, ਫਰਾਰ ਹੋ ਚੁੱਕੇ ਨੇ। ਇਕੱਲੇ ਇਕੱਲੇ ਦਾ ਅਸੀਂ ਤੁਹਾਨੂੰ ਨਾਮ ਵੀ ਦੱਸਾਂਗੇ। ਔਰ ਇਹਨਾਂ ਕੇਸਾਂ ਦੀ ਸ਼ੁਰੂਆਤ ਕਰੀਏ 8 ਅਗਸਤ ਨੂੰ ਇੰਡਸਟਰੀ ਏਰੀਆ ਪੁਲਿਸ ਸਟੇਸ਼ਨ ਚੰਡੀਗੜ੍ਹ ਦੇ ਵਿੱਚ ਜਸਵਿੰਦਰ ਸਿੰਘ, ਹਵਾਸਪੁਰ ਪਿੰਡ ਹੈ ਤਰਨਤਾਰਨ ਦਾ, ਪੰਜਾਬ ਦਾ, ਉੱਥੇ ਦਾ ਰਹਿਣ ਵਾਲਾ, My Immigration Solution industry area phase 1 Chandigarh ਦੇ ਖਿਲਾਫ ਉਹਦੇ ਜਿਹੜੇ ਹੈਗੇ ਨੇ ਕਰਤਾ ਧਰਤਾ ਵਿਕਾਸ ਸ਼ਰਮਾ ਦੇ ਖਿਲਾਫ ਪਰਚਾ ਦਰਜ ਕਰਾਉਂਦਾ ਕਿ ਇਹਨੇ ਮੇਰੇ ਤੋਂ ਵੀਜ਼ਾ ਦੇਣ ਦੇ ਨਾਂ ਤੇ ਤੇ ਵਿਦੇਸ਼ ਭੇਜਣ ਦੇ ਨਾਂ ਤੇ 8.5 ਲੱਖ ਰੁਪਇਆ ਲਿਆ, ਪਰ ਕੀਤਾ ਕੁਝ ਨਹੀਂ। ਤੁਸੀਂ ਕੇਸਾਂ ਦੇ ਵਿੱਚ ਅਮਾਉਂਟ ਵੱਲ ਧਿਆਨ ਦੇਣਾ, ਜਿਹੜੇ ਸੱਤ ਸਮੁੰਦਰ ਪਾਰ ਬੈਠੇ ਦਰਸ਼ਕ ਸਾਨੂੰ ਦੇਖ ਰਹੇ ਨੇ। ਇਸੇ ਤਰ੍ਹਾਂ 9 ਅਗਸਤ ਨੂੰ ਜਿਹੜਾ ਇਸੇ ਇੰਡਸਟਰੀ ਏਰੀਆ ਪੁਲਿਸ ਥਾਣੇ ਵਿੱਚ ਨਵਨੀਤ ਸੂਦਨ, ਰੁਦਰਾ ਕਲੋਨੀ, ਕੁਰੂਕਸ਼ੇਤਰਾ, ਹਰਿਆਣਾ ਦੇ ਰਹਿਣ ਵਾਲੇ, ਪਰਚਾ ਦਰਜ ਕਰਾਉਂਦੇ ਨੇ। ਸ਼ੋਰ ਅਬਰੈਡ ਇਮੀਗ੍ਰੇਸ਼ਨ ਵਾਈ ਕੰਪਨੀ ਦਾ ਨਾਮ ਹੈ, sure abroad immigration Y, Manpreet and others ਦੇ ਖਿਲਾਫ ਪਰਚਾ ਹੁੰਦਾ ਤੇ ਇਹ ਹੈਗੇ ਨੇ ਜੀ first floor, Godrej Eternia tower, phase 1, industry area, Chandigarh. 4 lakh ਰੁਪਏ ਦੀ ਇਮੀਗ੍ਰੇਸ਼ਨ ਧੋਖਾਧੜੀ ਕਰਦੇ ਨੇ। ਦੋ ਮਾਮਲਿਆਂ 'ਚ ਹੀ ਜਿਹੜਾ ਆਪਾਂ ਕਹੀਏ 9.5 ਲੱਖ, 12.5 ਲੱਖ ਰੁਪਇਆ ਹੋ ਗਿਆ। ਇਸ ਤੋਂ ਬਾਅਦ 12 ਅਗਸਤ ਨੂੰ 19 ਸੈਕਟਰ ਪੁਲਿਸ ਸਟੇਸ਼ਨ 'ਚ ਨਦੀਮ ਮਿਹਰ, ਕਮਲ ਤੇ ਰਾਜਨ ਜਿਹੜੇ ਨੇ ਉਹ golden services, SCO number 35, sector 21, Chandigarh, ਤੇ ਜਿਹੜਾ ਹੈਗੇ ਨੇ ਪਰਚਾ ਦਰਜ ਕਰਾਉਂਦੇ ਨੇ ਕਿ ਇਹਨਾਂ ਨੇ 2,40,000 ਰੁਪਏ ਵਿਦੇਸ਼ ਭੇਜਣ ਦੇ ਨਾਂ ਤੇ ਠੱਗੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਖਾਸ ਕਰ ਜਿਹੜੀ ਤਾਰੀਖ ਹੈਗੀ ਹੈ, ਇਹ ਤਾਰੀਖ ਨੂੰ ਕਈ ਪਰਚੇ 28 ਅਗਸਤ ਨੂੰ ਜਿਹੜਾ ਹੈਗਾ ਸੈਕਟਰ 17 ਪੁਲਿਸ ਸਟੇਸ਼ਨ ਦੇ ਵਿੱਚ ਇੱਕ ਪਰਚਾ ਜਿਹੜਾ FIR number 147 under section 409, 420, 467, 468, 471, 120 B IPC ਤੇ ਇਮੀਗ੍ਰੇਸ਼ਨ ਐਕਟ ਦੀ ਧਾਰਾ 24 ਦੇ ਤਹਿਤ ਕੁਲਦੀਪ ਸਿੰਘ, ਪੁਲਿਸ ਕਲੋਨੀ ਮਨੀ ਮਾਜਰਾ ਚੰਡੀਗੜ੍ਹ ਦੇ ਰਹਿਣ ਵਾਲੇ ਨੇ। ਭਾਵ ਆਪਾਂ ਕਹੀਏ ਪੁਲਿਸ ਮੁਲਾਜ਼ਮ ਨਾਲ ਸੰਬੰਧਿਤ ਹੋਏਗਾ ਪਰਿਵਾਰ ਇਹ, ਇਹਦੇ ਨਾਲ ਹੀ ਠੱਗੀ ਹੋਗੀ। ਕੁਲਦੀਪ ਸਿੰਘ ਖਿਲਾਫ ਹੈ ਸੰਦੀਪ ਸਿੰਘ, ਸਤਵੀਰ ਸੰਧੂ, ਵਿਕਰਮਜੀਤ ਸਿੰਘ, ਵਾਰਿਸ ਚੌਹਾਨ, ਨੇਹਾ ਤੇ ਆਦਰਸ਼, employee of Visa Support Service Private Limited, SCO number 181 82, second floor, sector 17, Chandigarh. ਤੇ ਇਹਨਾਂ ਵੱਲੋਂ 15 ਲੱਖ ਰੁਪਏ ਜਿਹੜਾ ਹੈਗਾ ਕੁਲਦੀਪ ਸਿੰਘ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਲਏ ਜਾਂਦੇ ਨੇ ਤੇ ਅਖੀਰ ਦੇ ਵਿੱਚ ਜਿਹੜਾ ਹੈਗਾ ਕੁਲਦੀਪ ਨੂੰ ਸਿਵਾਏ ਧੋਖੇ ਦੇ ਕੁਝ ਵੀ ਨਹੀਂ ਮਿਲਦਾ। 34 ਸੈਕਟਰ ਪੁਲਿਸ ਥਾਣੇ ਦੇ ਵਿੱਚ ਇੱਕ ਹੋਰ ਕੇਸ ਜਿਹੜਾ ਪੁਲਿਸ ਦਰਜ ਕਰਦੀ ਹੈ, ਉਹਦੇ ਵਿੱਚ ਸ਼ਿਕਾਇਤਕਰਤਾ ਨੇ ਹਰਮੋਹਨਜੀਤ ਸਿੰਘ, ਅੰਮ੍ਰਿਤਸਰ ਦੇ ਰਹਿਣ ਵਾਲੇ। ਪਰਚਾ ਗੁਰਿੰਦਰ ਸਿੰਘ ਗੁਰੀ ਦੇ ਖਿਲਾਫ ਹੈ। ਗੁਰੀ ਮੰਨਿਆ ਹੋਇਆ ਆਪਾਂ ਕਹੀਏ ਤਾਂ ਉਸ ਤੇ ਦੋਸ਼ ਲੱਗਦੇ ਨੇ ਕਿ ਠੱਗ ਇਮੀਗ੍ਰੇਸ਼ਨ ਏਜੰਟ ਹੈ। ਗੁਰਵਿੰਦਰ ਸਿੰਘ ਗੁਰੀ ਦੇ ਖਿਲਾਫ ਦਰਜ ਹੈ। ਗੁਰਚਰਨ ਸਿੰਘ ਸੀਏ, ਅਜੇ ਮਹਿਤਾ ਤੇ ਆਦਰਸ਼, ਇਹਨਾਂ ਵੱਲੋਂ ਜਿਹੜਾ ਹੈਗਾ ਜਿਹੜਾ ਸ਼ਿਕਾਇਤਕਰਤਾ ਤੋਂ 14 ਲੱਖ ਰੁਪਇਆ ਲਿਆ ਜਾਂਦਾ ਹੈ ਵਿਦੇਸ਼ ਭੇਜਣ ਦੇ ਨਾਂ ਤੇ, ਪਰ ਕੀਤਾ ਕੁਝ ਵੀ ਨਹੀਂ ਜਾਂਦਾ। ਇਸੇ ਤਰ੍ਹਾਂ ਅਗਸਤ 16 ਨੂੰ ਇੱਕ ਹੋਰ FIR 3 sector police station ਦਰਜ ਹੁੰਦੀ ਹੈ। ਰਹਿਣ ਵਾਲੇ ਜਿਹੜੇ ਨੇ ਜਿਹੜਾ ਝਿੰਗੜਾ ਕਲਾਂ ਦਸੂਆ ਹੁਸ਼ਿਆਰਪੁਰ ਦੇ ਸੁਰਜੀਤ ਸਿੰਘ, ਜਿਹੜਾ ਇਹ ਕਹਿੰਦੇ ਨੇ ਕਿ 55 ਸਾਲ ਦੇ ਉਮਰ ਹੈ ਇਹਨਾਂ ਦੀ। Future Settled Consultant Private Limited, SCO number 156 160, cabin number 229, sector 8C, Chandigarh ਦੇ ਖਿਲਾਫ ਇਹ ਪਰਚਾ ਦਰਜ ਕਰਾਉਂਦੇ ਨੇ ਕਿ ਕੈਨੇਡਾ ਭੇਜਣ ਦੇ ਨਾਂ ਤੇ ਤੇ ਵਰਕ ਪਰਮਿਟ ਦੇ ਨਾਂ ਤੇ ਇਹਨਾਂ ਕੋਲੋਂ 2,98,000 ਰੁਪਇਆ ਲਿਆ ਜਾਂਦਾ, ਪਰ ਕੀਤਾ ਕੁਝ ਵੀ ਨਹੀਂ ਜਾਂਦਾ। ਇਸੇ ਤਰ੍ਹਾਂ 17 ਸੈਕਟਰ ਪੁਲਿਸ ਸਟੇਸ਼ਨ ਦੇ ਵਿੱਚ ਪ੍ਰਦੀਪ ਕੁਮਾਰ ਨੇ ਜਿਹੜੇ ਨਵੀਂ ਆਬਾਦੀ ਖੰਨਾ ਦੇ ਰਹਿਣ ਵਾਲੇ ਲੁਧਿਆਣੇ ਦੇ, ਇਹ ਵਿਕਾਸ ਸ਼ਰਮਾ ਜਿਹੜਾ ਹੈਗਾ My immigration solution, SCO 123 124, Second floor, 17 sector Chandigarh. Amit Arora, Rachit Bajaj, Tarun ਤੇ ਹੋਰਨਾਂ ਖਿਲਾਫ ਪਰਚਾ ਦਰਜ ਕਰਾਉਂਦਾ ਹੈ। ਇਹਨਾਂ ਦਾ ਕਹਿਣਾ ਹੈ ਕਿ 94,30,936 ਰੁਪਏ, ਸਿਰਫ ਆਪਾਂ ਮੋਟਾ-ਮੋਟਾ ਲਾਈਏ ਤਾਂ 5.5 ਲੱਖ ਰੁਪਏ ਘੱਟ ਹੈ 1 ਕਰੋੜ ਰੁਪਏ ਨੂੰ। 94,30,936 ਰੁਪਏ ਅਮਾਉਂਟ ਦੇਖੋ ਇਹਨਾਂ ਤੋਂ ਲਈ ਜਾਂਦੀ ਹੈ ਤੇ ਵਿਦੇਸ਼ ਭੇਜਣ ਦੇ ਨਾਂ ਤੇ, ਪਰ ਕੀਤਾ ਜਿਹੜਾ ਹੈਗਾ ਕੁਛ ਵੀ ਨਹੀਂ ਜਾਂਦਾ। ਸੋ ਠੱਗੀਆਂ ਜਿਹੜੀਆਂ ਇਸ ਤਰ੍ਹਾਂ ਹੁੰਦੀਆਂ ਨੇ, ਰਕਮਾਂ ਜੇ ਤੁਸੀਂ ਦੇਖੋ ਤਾਂ ਸੁਣ ਕੇ ਬੰਦਾ ਹਿੱਲ ਵੀ ਜਾਂਦਾ ਵੀ ਲੋਕ ਇੰਨਾ ਇੰਨਾ ਪੈਸਾ ਇਕੱਠੇ ਹੋ ਕੇ ਦੇ ਗਏ, ਬਾਅਦ ਚ ਹੋਇਆ ਜਿਹੜਾ ਕਿ ਇੱਥੇ ਜਿਹੜਾ ਕੰਮਕਾਰ ਕਰਦੇ ਸੀ, ਕਿਸੇ ਦੀ ਪ੍ਰਾਪਰਟੀ ਸੀ, ਕਿਸੇ ਦੀ ਜ਼ਮੀਨ ਸੀ, ਕਹਿੰਦੇ ਵੀ ਫਸੀ ਹੋਈ ਚਿੜੀ ਉਡਾਤੀ ਤੇ ਉੜਦੀ ਹੋਈ ਫਸੀ ਨਹੀਂ। ਉਸ ਤਰ੍ਹਾਂ ਕਰਕੇ ਲੋਕ ਜਿਹੜਾ ਹੈਗਾ ਬਹੁਤ ਧੋਖੇ ਜਿਹੜੇ ਖਾ ਜਾਂਦੇ ਹੁੰਦੇ ਨੇ। ਤੇ ਇਸ ਤੋਂ ਬਾਅਦ ਜੇ ਅਸੀਂ ਤੁਹਾਨੂੰ ਦਸੀਏ, ਅਗਲਾ ਜਿਹੜਾ ਇਸੇ ਤਰ੍ਹਾਂ ਪਰਚਾ ਦਰਜ ਹੁੰਦਾ ਉਹ ਸੇਮ ਧਾਰਾਵਾਂ ਤਹਿਤ 39 ਸੈਕਟਰ ਪੁਲਿਸ ਸਟੇਸ਼ਨ ਦਰਜ ਹੁੰਦਾ ਹੈ। ਪੰਚਕੂਲੇ ਦੀ ਰਹਿਣ ਵਾਲੀ ਇੱਕ ਔਰਤ ਦੀ ਸ਼ਿਕਾਇਤ ਤੇ Messrs SR overseas consultant, SCO number 6, SR ਤੋਂ ਭਾਵ ਆਪਾਂ ਸੀਨੀਅਰ ਵੀ ਕਹਿ ਸਕਦੇ ਹਾਂ, ਸੈਕਟਰ 40 ਸੀ ਚੰਡੀਗੜ੍ਹ ਤੇ ਹੋਰਨਾਂ ਖਿਲਾਫ 2.5 ਲੱਖ ਰੁਪਏ, 2,50,000 ਰੁਪਏ ਲਏ ਜਾਂਦੇ ਆ ਇਸ ਔਰਤ ਤੋਂ ਵੀਜ਼ੇ ਦੇ ਨਾਂ ਤੇ, ਕੀਤਾ ਕੁਝ ਨਹੀਂ ਜਾਂਦਾ। ਫਿਰ ਇਸੇ ਤਰ੍ਹਾਂ ਜਿਹੜਾ 34 ਸੈਕਟਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਹੋਰ ਹੈ ਜਿਹੜੀ FIR ਹੈ ਜਿਹੜਾ ਉਹ ਦਰਜ ਹੁੰਦੀ ਹੈ, ਗ੍ਰੇਟ ਟਾਈਮ ਇੰਟਰਪ੍ਰਾਈਜ਼ਸ, SCO 215 216, ਤੀਜੀ ਮੰਜ਼ਲ, ਸੈਕਟਰ 34, 13,80,000 ਰੁਪਏ ਵੀਜ਼ੇ ਦੇ ਨਾਂ ਤੇ ਜਿਹੜਾ ਹੈਗਾ ਲਏ ਜਾਂਦੇ ਨੇ। ਔਰ ਸ਼ਿਕਾਇਤ ਦਰਜ ਕਰਾਉਣ ਵਾਲੇ ਨੇ ਜੇ ਕੈਸੀਨਾਥਨ, ਇਹ ਰਹਿਣ ਵਾਲੇ ਨੇ ਆਪਣਾ ਮਦੁਰਈ ਨਾਰਥ ਤਾਮਿਲਨਾਡੂ ਦੇ। ਪਰਚਾ ਦਰਜ ਹੁੰਦਾ ਰਜਤ, ਤਾਨਿਆ, ਕੁਲਦੀਪ, ਸਮੀਰ, ਆਰਵ। ਅਸੀਂ ਇੱਥੇ ਜਾ ਕੇ ਵੀ ਆਏ ਆ, ਪਰ ਇੱਥੋਂ ਫਰਾਰ ਹੋ ਚੁੱਕੇ ਨੇ, 2-3 ਮਹੀਨੇ ਹੋ ਗਏ ਜੋ ਸਾਨੂੰ ਦੱਸਿਆ ਜਾਂਦਾ ਹੈ। ਇਸੇ ਤਰ੍ਹਾਂ ਇੱਕ ਹੋਰ ਪਰਚਾ 34 ਸੈਕਟਰ 136 ਨੰਬਰ ਦਰਜ ਹੁੰਦਾ ਹੈ। ਮਨਦੀਪ ਸਿੰਘ, ਰਾਊ ਮਾਜਰਾ, ਡਿਸਟ੍ਰਿਕਟ ਮੋਹਾਲੀ ਦੇ ਰਹਿਣ ਵਾਲੇ, 27 ਸਾਲ ਦੇ ਨੇ। ਅਸ਼ੀਸ਼ ਸਿੰਗਲ ਤੇ ਉਹਦੀ ਘਰਵਾਲੀ ਜਹਾਨ ਇਮੀਗ੍ਰੇਸ਼ਨ, SCO 188 190, ਤੀਜੀ ਮੰਜ਼ਲ, ਸੈਕਟਰ 34 ਚੰਡੀਗੜ੍ਹ, 16 ਲੱਖ 26 ਰੁਪਏ ਕੈਨੇਡਾ ਦੇ ਨਾਂ ਤੇ ਇਹਨਾਂ ਤੋਂ ਠੱਗੇ ਜਾਂਦੇ ਨੇ। ਇੱਥੇ ਵੀ ਅਸੀਂ ਜਾ ਕੇ ਆਏ ਹਾਂ, ਇਹ ਵੀ ਫਰਾਰ ਹੋ ਚੁੱਕੇ ਨੇ। ਇਸ ਤੋਂ ਬਾਅਦ ਇੱਕ ਹੋਰ 135 ਨੰਬਰ ਪਰਚਾ 34 ਸੈਕਟਰ ਥਾਣੇ, ਕਰਨ ਵਰਮਾ, ਇਹ ਜਿਹੜਾ ਹੈਗਾ ਰਹਿਣ ਵਾਲਾ ਪਿੰਡ ਤੀੜਾ, ਡਿਸਟ੍ਰਿਕਟ ਮੋਹਾਲੀ ਦਾ। Shagun Jaswal, fly boss immigration, SCO 156 57, ਚੌਥੀ ਮੰਜ਼ਲ, 34 ਸੈਕਟਰ, ਇਹਨਾਂ ਖਿਲਾਫ ਵੀ ਦਰਜ ਹੁੰਦਾ 1,45,000 ਦੀ ਠੱਗੀ ਦਾ। ਤੇ ਇਹਨਾਂ ਦੇ ਦਫ਼ਤਰ ਵਿੱਚ ਅਸੀਂ ਜਾ ਕੇ ਆਏ ਆ, ਇਹ ਵੀ ਫਰਾਰ ਹੋ ਚੁੱਕੇ ਨੇ। ਇਸੇ ਤਰ੍ਹਾਂ 29 ਅਗਸਤ ਨੂੰ ਸੈਕਟਰ 17 ਪੁਲਿਸ ਸਟੇਸ਼ਨ 'ਚ ਸੁਨੀਲ ਧੀਮਾਨ, ਰਾਮਗੜ੍ਹ ਪੰਚਕੂਲਾ ਦੇ ਰਹਿਣ ਵਾਲੇ, Pushpal Singh, world visa advisor, SCO number 69, first floor, 17C, Chandigarh ਦੇ ਖਿਲਾਫ ਦਰਜ ਕਰਾਉਂਦੇ ਨੇ 95,15,500 ਰੁਪਏ ਦੀ ਠੱਗੀ ਦਾ। ਭਾਵ ਦੋ ਕੇਸ ਅਸੀਂ ਜਿਹੜੇ ਤੁਹਾਨੂੰ ਦੱਸੇ, 2 ਕਰੋੜ ਤਾਂ ਉਹਨਾਂ 'ਚ ਹੀ ਅਮਾਉਂਟ ਹੋ ਗਈ ਹੈ। ਇਸੇ ਤਰ੍ਹਾਂ 30 ਅਗਸਤ ਨੂੰ 138 ਨੰਬਰ FIR ਜਿਹੜਾ ਹੈਗੀ ਹੈ, 34 ਸੈਕਟਰ ਪੁਲਿਸ ਸਟੇਸ਼ਨ ਦਰਜ ਹੁੰਦੀ ਹੈ। ਸ਼੍ਰੀ ਰਾਮ ਨਾਂ ਦੇ ਵਿਅਕਤੀ ਵੱਲੋਂ, ਸ਼ੇਖਪੁਰਾ, ਕਰਨਾਲ, ਹਰਿਆਣਾ ਦੇ ਰਹਿਣ ਵਾਲੇ ਨੇ, ਜੋਬਨ ਸੰਧੂ ਤੇ Navneet Kaur, owner of the Migration Bureau travel agency, SCO number 365, second floor, sector 44 ਦੇ ਖਿਲਾਫ ਦਰਜ ਹੁੰਦਾ ਹੈ। ਇਹਨਾਂ ਤੇ ਦੋਸ਼ ਹੈ 11,35,000 ਦੀ ਠੱਗੀ ਮਾਰਨ ਦਾ। ਔਰ ਜਿਹੜੇ ਸ਼ਿਕਾਇਤ ਕਰਤਾ ਹੈਗੇ ਨੇ, ਜਿਵੇਂ ਕਿ ਤੁਹਾਨੂੰ ਨਾਮ ਉਹਨਾਂ ਦਾ ਦੱਸਿਆ ਸ਼੍ਰੀ ਰਾਮ ਦੇ ਨਾਂ ਤੇ, ਕਿ ਉਹਨਾਂ ਨੇ ਜਿਹੜਾ ਅਮਾਉਂਟ ਲਿੱਤੀ 11,35,000, ਇਹਨਾਂ ਦੀ ਕੁੜੀ ਕਸ਼ਿਸ਼ ਨੂੰ ਜਿਹੜਾ ਹੈਗਾ ਬਾਹਰ ਭੇਜਣਾ ਸੀ ਵੀਜ਼ਾ ਦਵਾ ਕੇ, ਪਰ ਹੋਇਆ ਕੁਝ ਵੀ ਨਹੀਂ ਹੈਗਾ। ਤੋਂ ਬਾਅਦ ਜੇ ਆਪਾਂ ਕਹੀਏ ਤਾਂ 30 ਅਗਸਤ ਨੂੰ ਹੀ 31 ਸੈਕਟਰ ਪੁਲਿਸ ਸਟੇਸ਼ਨ 'ਚ ਜਿਹੜਾ ਹੈਗਾ 170 ਨੰਬਰ FIR ਜਿਹੜਾ ਹੈ, ਮਨੋਜ, ਜ਼ੀਰਕਪੁਰ ਬਲਟਾਣਾ ਦੇ ਰਹਿਣ ਵਾਲੇ, ਉਹ ਦਰਜ ਕਰਾਉਂਦੇ ਨੇ। ਸ਼ਿਸ਼ਾਂਤ, ਰਾਮ ਦਰਬਾਰ ਚੰਡੀਗੜ੍ਹ ਫੇਸ 1 ਦੇ ਰਹਿਣ ਵਾਲੇ, ਤੇ ਇਹਨਾਂ ਤੇ ਦੋਸ਼ ਹੈ ਵੀ ਇਹ 10 ਲੱਖ ਰੁਪਏ ਇਹਨਾਂ ਨੇ ਪੀੜਿਤ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਲਿਆ, ਪਰ ਕੀਤਾ ਕੁਝ ਨਹੀਂ। ਇਸ ਤੋਂ ਬਾਅਦ ਜੇ ਆਪਾਂ ਹੋਰ ਕੇਸ ਦੇਖੀਏ, 10 ਸਤੰਬਰ ਨੂੰ ਸੈਕਟਰ 17 ਪੁਲਿਸ ਸਟੇਸ਼ਨ ਦੇ ਵਿੱਚ ਰਾਜਪੁਰਾ ਪਟਿਆਲਾ ਦੀ ਰਹਿਣ ਵਾਲੀ ਇੱਕ ਔਰਤ ਬੀਬੀ ਕੌਂਸਲ, ਬੀਬੀ ਕੌਂਸਲ ਤੇ ਵੀ ਬਹੁਤ ਪਰਚੇ ਹੈਗੇ ਨੇ, ਰਵੀ ਦੇ ਮਾਲਕ ਦੇ ਨਾਮ ਵਜੋਂ ਜਾਣਿਆ ਜਾਂਦਾ ਹੈ, ਤੇ ਇਹਨਾਂ ਨੇ ਦਰਜ ਕਰਾਇਆ ਬੀਬੀ ਕੌਂਸਲ SCO 69 17D Chandigarh, 75,14,920 ਰੁਪਏ ਦੀ ਠੱਗੀ ਜਿਹੜਾ ਹੈਗਾ ਇਸ ਮਹਿਲਾ ਨਾਲ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਜੇ ਆਪਾਂ ਦੇਖੀਏ, 10 ਸਤੰਬਰ ਨੂੰ ਸੈਕਟਰ 17 ਪੁਲਿਸ ਸਟੇਸ਼ਨ 'ਚ ਹੀ ਸਤਨਾਮ ਸਿੰਘ, ਪਿੰਡ ਚੀਮਾ ਕਲਾਂ, ਡਿਸਟ੍ਰਿਕਟ ਤਰਨਤਾਰਨ, ਪੰਜਾਬ ਦੇ ਰਹਿਣ ਵਾਲੇ ਨੇ, ਉਹ Vikas Sharma, owner of My Immigration Solution, SCO 123 24 Chandigarh ਦੇ ਖਿਲਾਫ ਪਰਚਾ ਦਰਜ ਕਰਾਉਂਦੇ ਨੇ ਤੇ ਹੋਰਨਾਂ ਮੁਲਾਜ਼ਮਾਂ ਖਿਲਾਫ ਦੋਸ਼ ਲੱਗਦਾ ਹੈ ਕਿ 47,72,064 ਰੁਪਏ ਦੀ ਠੱਗੀ ਜਿਹੜਾ ਇਹਨਾਂ ਨੇ ਕੀਤੀ ਹੈਗੀ ਹੈ। ਜੇ ਚਾਰ ਕੇਸ ਹੀ ਦੇਖੀਏ ਤਾਂ ਆਪਾਂ 3.5 ਕਰੋੜ ਦੇ ਕਰੀਬ ਆਪਾਂ ਕਹੀਏ ਰਕਮ ਜਿਹੜਾ ਬਣਦੀ ਹੈ। ਤੋਂ ਬਾਅਦ 14 ਸਤੰਬਰ ਨੂੰ ਜਿਹੜਾ ਹੈਗਾ ਇੱਕ FIR ਜਿਹੜੀ ਹੈਗੀ ਹੈ 19 ਸੈਕਟਰ ਪੁਲਿਸ ਸਟੇਸ਼ਨ 'ਚ ਦਰਜ ਹੁੰਦੀ ਹੈ। ਮੁਹੰਮਦ ਆਬਿਦ ਇਹ ਪਰਚਾ ਦਰਜ ਕਰਾਉਂਦੇ ਨੇ, ਕਲਕੱਤੇ ਦੇ ਰਹਿਣ ਵਾਲੇ। ਪ੍ਰਿਜ਼ਮ ਸਰਵਿਸ ਕੰਪਨੀ BD Chandigarh ਦੇ ਖਿਲਾਫ ਵੀਜ਼ਾ ਸਕੈਮ ਇਹਨਾਂ ਨਾਲ 18 ਲੱਖ ਰੁਪਏ 'ਚ ਹੋਇਆ। ਅਸੀਂ ਤੁਹਾਨੂੰ ਅਗਸਤ ਅਤੇ ਸਤੰਬਰ ਮਹੀਨੇ ਦੇ ਕੁਝ ਕੇਸ ਦੱਸੇ ਨੇ, ਜਿਨ੍ਹਾਂ 'ਚ ਲੋਕ ਇਹਨਾਂ ਇਮੀਗ੍ਰੇਸ਼ਨ ਕੰਪਨੀਆਂ ਜੋ ਚੰਡੀਗੜ੍ਹ ਦੇ ਵਿੱਚ ਸੀਗੀਆਂ ਭਰੋਸਾ ਕਰਕੇ ਆਪਣੇ ਖੂਨ ਪਸੀਨੇ ਦੀ ਕਮਾਈ ਨੂੰ ਲੁਟਾ ਬੈਠੇ ਨੇ। ਤੁਸੀਂ ਵੀ ਜੇ ਕਿਤੇ ਜਾਣਾ ਚਾਹ ਰਹੇ ਹੋ ਵਿਦੇਸ਼ ਤਾਂ ਸਭ ਕੁਝ ਕਰਨਾ, ਪਰ ਇਹਨਾਂ ਕੰਪਨੀਆਂ ਤੇ ਭਰੋਸਾ ਬਿਲਕੁਲ ਵੀ ਨਾ ਕਰਨਾ ਕਿ ਇਹ ਜ਼ਿਆਦਾਤਰ ਠੱਗੀਆਂ ਮਾਰ ਕੇ ਫਰਾਰ ਹੋ ਚੁੱਕੇ ਨੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।